ਪੰਜਾਬ Congress ਨੇ ਤੇਰਾਂ ਲੋਕ ਸਭਾ ਹਲਕਿਆਂ ਦੇ ਅੰਦਰ ਵੈਨਾਂ ਭੇਜੀਆਂ ਨੇ। ਵੈਨਾਂ ਅੰਦਰੋਂ ਕਿਵੇਂ ਨੇ, ਕੀ ਕੀ ਸਾਧਨ ਨੇ, ਅੰਦਰੋਂ ਪ੍ਰਚਾਰ ਕਰਨਗੀਆਂ ਔਰ ਕਿਵੇਂ ਇਹ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀਆਂ ਵੈਨਾਂ ਤੋਂ ਵੱਖਰੀਆਂ ਨੇ, ਉਹ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਅੰਦਰ ਇੱਕ ਪੋਸਟਰ ਲੱਗਿਆ ਹੈ, ਪੂਰਾ ਹੋਣਾ ਹਿਸਾਬ, ਯਾਨੀ ਪੰਜਾਬ ਦਾ ਹਿਸਾਬ ਪੂਰਾ ਹੋਣਾ, ਔਰ ਨਾਲ ਹੀ ਇੱਕ ਪੋਸਟਰ ਲਗਾਇਆ ਗਿਆ, ਬਦਲਾਂਗੇ ਪੰਜਾਬ, ਪੂਰਾ ਹੋਣਾ ਹਿਸਾਬ, ਬਦਲਾਂਗੇ ਪੰਜਾਬ। ਇਸ ਤਰ੍ਹਾਂ ਦੇ ਪੋਸਟਰ ਨੇ ਜਿਹੜੇ ਉਹ ਬੱਸਾਂ 'ਚ ਲਗਾਏ ਗਏ ਨੇ। ਪੰਜਾਬ ਨੂੰ ਨਵਾਂ ਪੰਜਾਬ ਬਣਾਉਣ ਦੀ ਗੱਲ ਕਹੀ ਜਾ ਰਹੀ ਹੈਗੀ। ਆਮ ਆਦਮੀ ਪਾਰਟੀ ਤੇ Congress ਦੀਆਂ ਵੈਨਾਂ ਦੇ ਅੰਦਰ ਬਹੁਤ ਕੁਛ ਆ, ਸੀਸੀਟੀਵੀ ਕੈਮਰੇ ਵੀ ਨੇ, ਐਲਈਡੀ ਹੈ, ਵਾਈਫਾਈ ਆ, ਪਰ ਜਿਹੜੀ Congress ਦੀ ਵੈਨ ਆ ਉਹਦੇ 'ਚ ਸਿਰਫ ਇੱਕ ਇਹ ਸਿੰਪਲ ਵੈਨ ਆ ਜਿਹਦੇ 'ਚ ਐਮਐਲਏ ਬੈਠਣਗੇ ਇਲਾਕੇ ਦੇ ਜਾਂ ਲੀਡਰ ਬੈਠਣਗੇ ਔਰ ਇੱਕ ਸਪੀਕਰ ਲੱਗੇ ਹੋਏ ਨੇ। ਉਹਨਾਂ ਸਪੀਕਰਾਂ ਦੇ ਜ਼ਰੀਏ ਕਿ Congress ਪਾਰਟੀ ਕੀ ਕੀ ਪੰਜਾਬ ਦੇ ਅੰਦਰ ਕਰੇਗੀ, ਕੀ ਕੀ ਨਵਾਂ ਲੈ ਕੇ ਆਏਗੀ, ਕੀ ਕੀ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਦੋ ਹਜ਼ਾਰ ਬਾਰਾਂ ਦੋ ਹਜ਼ਾਰ ਸੱਤ ਦੀ ਜਿਹੜੀ ਉਹਨਾਂ ਦੀ ਸਰਕਾਰ ਸੀ ਉਹਦੇ 'ਚ ਕੀ ਕੁਝ ਕੀਤਾਗਾ, ਤਾਂ ਇਹ ਸਾਰਾ ਕੁਝ ਇਸ ਵੈਨ ਦੇ ਜ਼ਰੀਏ Congress ਪਾਰਟੀ ਥਾਂ ਥਾਂ ਦੇ ਉੱਤੇ ਪੂਰੇ ਪੰਜਾਬ ਦੇ ਅੰਦਰ ਲੈ ਕੇ ਜਾਏਗੀ। Congress ਪਾਰਟੀ ਦਾ ਕਹਿਣਾ ਕਿ ਛੋਟੀਆਂ ਬੱਸਾਂ ਇਸੇ ਕਰਕੇ ਬਣਾਈਆਂ ਗਈਆਂ ਨੇ ਤਾਂ ਕਿ ਪੰਜਾਬ ਦੇ ਹਰ ਕੋਨੇ 'ਚ ਬੱਸ ਪਹੁੰਚ ਸਕੇ, ਕੋਈ ਪ੍ਰੋਬਲਮ ਨਾ ਆਵੇ। ਅਗਰ ਵੱਡੀਆਂ ਬੱਸਾਂ ਹੁੰਦੀਆਂ ਤਾਂ ਉਹ ਪਹੁੰਚਣਾ ਉਹਨਾਂ ਦਾ ਮੁਸ਼- ਮੁਸ਼ਕਲ ਸੀ। ਇਹਦਾ ਐਕਸੈਸ ਹਰ ਥਾਂ ਦੇ ਉੱਤੇ ਹੋਵੇ, ਹਰ ਥਾਂ ਦੇ ਉੱਤੇ ਪ੍ਰਚਾਰ ਦੇ ਲਈ Congress ਪਾਰਟੀ ਦੀ ਵੈਨ ਜਾ ਸਕੇ। ਇੱਕ ਨੰਬਰ ਵੀ ਬਕਾਇਦਾ ਤੌਰ ਦੇ ਉੱਤੇ ਦਿੱਤਾ ਗਿਆ ਕਿ ਅਗਰ ਬਣੋ ਪੰਜਾਬ ਦਾ ਕੈਪਟਨ ਮੁਹਿੰਮ ਦੇ ਤਹਿਤ ਕੈਪਟਨ ਨੂੰ ਅਗਰ ਕਾਲ ਕਰਨੀ ਹੈ, ਕੈਪਟਨ ਅਮਰਿੰਦਰ ਸਿੰਘ ਦੇ ਨਾਲ ਜੁੜਨਾ, ਤਾਂ ਨੰਬਰ ਦਿੱਤਾ ਗਿਆ ਨੱਬੇ ਦੋ ਸੌ ਤੀਹ ਨੱਬੇ ਦੋ ਸੌ ਤੀਹ। ਇਹ ਨੰਬਰ ਆ Congress ਪਾਰਟੀ ਨੇ ਪੰਜਾਬ ਦਾ ਕੈਪਟਨ, ਪੰਜਾਬ ਦੇ ਕੈਪਟਨ ਨੂੰ, ਬਣੋ ਪੰਜਾਬ ਦਾ ਕੈਪਟਨ ਤੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਇਹ ਆਪਸ਼ਨ Congress ਪਾਰਟੀ ਨੇ ਇਸ ਵੈਨ ਦੇ ਜ਼ਰੀਏ ਲੋਕਾਂ ਨੂੰ ਦਿੱਤੀ ਹੈ। ਹੁਣ ਦੇਖਣਾਗਾ ਕਿ ਇਸ ਤਰ੍ਹਾਂ ਦਾ ਜੋ ਪ੍ਰਚਾਰ ਆ, ਜੋ ਟ੍ਰੈਡੀਸ਼ਨਲ ਵੇ ਆ ਪ੍ਰਚਾਰ ਦਾ, ਅੱਜ ਕੱਲ੍ਹ ਸੋਸ਼ਲ ਮੀਡੀਆ ਵੀ ਆ, ਅੱਜ ਕੱਲ੍ਹ ਇਹ ਪ੍ਰਚਾਰ ਦੇ ਜ਼ਰੀਏ Congress ਚੰਗਾ ਪ੍ਰਦਰਸ਼ਨ ਕਰ ਪਾਏਗੀ ਕਿ ਜੋ ਮੁੱਦੇ Congress ਉਠਾ ਰਹੀ ਆ ਉਹ ਪੰਜਾਬ ਦੀ ਰਾਜਨੀਤੀ ਦੇ ਮੁੱਦੇ ਬਣਨਗੇ, ਇਹ ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਅੰਦਰ ਜਦੋਂ ਇਸ ਤਰ੍ਹਾਂ ਦੀ ਮੁਹਿੰਮ ਭਖੇਗੀ। ਕਿਉਂਕਿ ਪ੍ਰਸ਼ਾਂਤ ਕਿਸ਼ੋਰ ਜੋ Congress ਦੇ ਰਣਨੀਤੀਕਾਰ, ਪਹਿਲਾਂ ਉਹਨਾਂ ਨੇ ਮੋਦੀ ਲਈ ਪ੍ਰਚਾਰ ਕੀਤਾ ਸੀ, ਫਿਰ ਉਹਨਾਂ ਨੇ ਨਿਤਿਸ਼ ਕੁਮਾਰ ਦੇ ਲਈ ਬਿਹਾਰ ਦੇ ਅੰਦਰ ਪ੍ਰਚਾਰ ਕੀਤਾ, ਨਿਤਿਸ਼ ਕੁਮਾਰ ਦੀ ਸਰਕਾਰ ਬਣੀ। ਹੁਣ ਚੈਲੰਜ ਪੰਜਾਬ 'ਚ ਕੈਪਟਨ ਦੀ ਸਰਕਾਰ ਬਣਾਉਣ ਦਾ। ਕੀ ਪ੍ਰਸ਼ਾਂਤ ਕਿਸ਼ੋਰ ਦੀ ਰਣਨੀਤੀ ਕੰਮ ਆਏਗੀ Congress ਦੇ? ਕੀ ਪ੍ਰਸ਼ਾਂਤ ਕਿਸ਼ੋਰ ਪੰਜਾਬ 'ਚ ਕੈਪਟਨ ਅਮਰਿੰਦਰ ਸਿੰਘ ਦੀ ਹਵਾ ਬਣਾਉਣ 'ਚ ਸਫਲ ਹੋਣਗੇ? ਇਹ ਸਭ ਤੋਂ ਵੱਡਾ ਸਵਾਲ ਆ।